ਕਾਹਦਾ ਆਇਆ ਹੜ੍ਹ, ਗਿਆ ਬਰਬਾਦ ਕਰ, ਸਾਰਾ ਕੁਝ ਤਹਿਸ ਨਹਿਸ ਕਰ ਗਿਆ। ਪਿੰਡਾਂ ਦੇ ਪਿੰਡ ਬਰਬਾਦ ਹੋ ਗਏ, ਚਾਰੇ ਪਾਸੇ ਪਾਣੀ ਪਾਣੀ ਆ ਗਿਆ, ਪਾਣੀ ਜਲ ਥਲ ਹੋ ਗਿਆ। ਇੰਨਾ ਜ਼ਿਆਦਾ ਪਾਣੀ ਕਿ ਨਾ ਲੰਘਿਆ ਜਾਂਦਾ, ਨਾ ਤੁਰਿਆ ਜਾਂਦਾ, ਨਾ ਪਾਰ ਲੱਗਿਆ ਜਾਂਦਾ। ਇੰਨੇ ਜ਼ਿਆਦਾ ਪਾਣੀ ਦੇ ਬਹਾਅ ਨੇ ਪਿੰਡਾਂ ਦੇ ਪਿੰਡ ਰੋੜ੍ਹ ਕੇ ਰੱਖ ਦਿੱਤੇ ਤੇ ਬਰਬਾਦ ਕਰਤੇ ਘਰਾਂ ਦੇ ਘਰ। ਇਸ ਪਾਣੀ ਨੇ ਜਿੱਥੇ ਫਸਲਾਂ ਉਜਾੜੀਆਂ, ਉੱਥੇ ਹੀ ਜ਼ਿਮੀਂਦਾਰਾ ਨਸ਼ਟ ਕਰਕੇ ਰੱਖ ਦਿੱਤਾ। ਇਸ ਪਾਣੀ ਨੇ ਉਹਨਾਂ ਗਰੀਬਾਂ ਨੂੰ ਮਾਰ ਮਾਰੀ ਜਿਹੜੇ ਆਪਣੇ ਪੈਰਾਂ ਤੇ ਅਜੇ ਖੜ੍ਹੇ ਵੀ ਨਹੀਂ ਹੋਏ ਸੀ। ਇਸ ਪਾਣੀ ਨੇ ਉਹਨਾਂ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਜਿਹੜੇ ਕਈਆਂ ਸਦਮਿਆਂ ਦੇ ਵਿੱਚ ਪਹਿਲਾਂ ਵੀ ਬੈਠੇ ਹੋਏ ਸੀ, ਤੇ ਕਈ ਉਹ ਲੋਕ ਜਿਨ੍ਹਾਂ ਨੇ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਇਕੱਠੀ ਕਰਕੇ ਲਾ ਦਿੱਤੀ ਆਪਣੇ ਘਰ ਬਣਾਉਣ ਦੇ ਲਈ। ਘਰ ਬਣਾਏ, ਹੜ੍ਹ ਆਇਆ, ਰੋੜ੍ਹ ਕੇ ਲੈ ਗਿਆ। ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਨਵੇਂ ਬਣੇ ਘਰਾਂ ਨੂੰ ਢਹਿ ਢੇਰੀ ਕਰ ਦਿੱਤਾ, ਨਵੀਆਂ ਬਣੀਆਂ ਕੋਠੀਆਂ ਨੂੰ ਢਹਿ ਢੇਰੀ ਕਰ ਦਿੱਤਾ। ਪਾਣੀ ਨੇ ਇੱਕਦਮ ਐਸਾ ਜ਼ਲਜ਼ਲਾ ਵਿਖਾਇਆ ਕਿ ਤਹਿਸ ਨਹਿਸ ਕਰ ਦਿੱਤਾ। ਹਰ ਜਗ੍ਹਾ ਤੇ ਪਾਣੀ ਹੀ ਪਾਣੀ। ਪਾਣੀ ਨੇ ਕਰ ਦਿੱਤੀ ਪੰਜਾਬ ਦੀ ਬਰਬਾਦੀ। ਪੰਜਾਬ ਪੂਰੀ ਤਰ੍ਹਾਂ ਡੁੱਬਿਆ ਪਿਆ ਹੈ। ਇਹ ਨਹੀਂ ਕਿ ਕੋਈ ਇੱਕ ਏਰੀਆ, ਹਰ ਏਰੀਏ ਦੇ ਵਿੱਚ ਪੰਜਾਬ ਦਾ ਸ਼ਾਇਦ ਹੀ ਕੋਈ ਐਸਾ ਏਰੀਆ ਬਚਿਆ ਹੋਵੇਗਾ ਜਿੱਥੇ ਹੜ੍ਹ ਨਹੀਂ ਆਇਆ। ਜਿੱਥੇ ਨਹੀਂ ਆਇਆ, ਉੱਥੇ ਬਰਸਾਤਾਂ ਨੇ ਕਾਫੀ ਜ਼ਿਆਦਾ ਨੁਕਸਾਨ ਕਰ ਦਿੱਤੇ। ਕਈ ਲੋਕਾਂ ਦੇ ਘਰ ਚੋਂਦੇ ਰਹੇ, ਸਮਾਨ ਭਿੱਜ ਗਏ, ਕਈ ਲੋਕਾਂ ਦੀਆਂ ਛੱਤਾਂ ਡਿੱਗ ਪਈਆਂ ਤੇ ਕਈ ਲੋਕਾਂ ਦੇ ਹਾਲਾਤ ਇੰਨੇ ਜ਼ਿਆਦਾ ਬੁਰੇ ਕਿ ਵੇਖੇ ਵੀ ਨਹੀਂ ਜਾਂਦੇ। ਲੋ ਲੋ ਕੇ ਲੋਕ ਆਪਣਾ ਹਾਲ ਸੁਣਾਉਂਦੇ ਦਿਖੇ, ਪਰ ਕੀ ਕਰ ਸਕਦੇ ਹਾਂ, ਕੁਦਰਤੀ ਆਫਤ ਕਹਿ ਕੇ ਹੀ ਮੂੰਹ ਮੋੜ ਲਿਆ ਜਾਂਦਾ ਸਰਕਾਰਾਂ ਵੱਲੋਂ। ਸਰਕਾਰਾਂ ਕੁਝ ਨਹੀਂ ਕਰ ਸਕਦੀਆਂ। ਲੋਕ ਕਹਿੰਦੇ ਕਿ ਸਰਕਾਰ ਸਾਡੇ ਲਈ ਕੁਝ ਕਰੇਗੀ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਇਹ ਦੇਖੋ ਹਾਲਾਤ ਘਰਾਂ ਦੇ, ਛੱਤਾਂ ਡਿੱਗੀਆਂ ਪਈਆਂ ਨੇ। ਜਿਨ੍ਹਾਂ ਦੀ ਇਹੋ ਇੱਕ ਛੱਤ ਸੀ, ਉਹ ਕਿੱਥੇ ਜਾਣਗੇ, ਕਦੋਂ ਬਣਾਉਣਗੇ? ਤੇ ਜੇਕਰ ਬਰਸਾਤਾਂ ਆਉਂਦੀਆਂ ਰਹੀਆਂ, ਝੱਖੜ ਆਉਂਦੇ ਰਹੇ, ਤੇ ਬਾਲ ਬੱਚੇ ਲੈ ਕੇ ਕਿੱਥੇ ਰਹਿਣਾ ਹੈ? ਹਾਲਾਤ ਮੰਦੇ ਨੇ, ਬਹੁਤ ਜ਼ਿਆਦਾ ਮੰਦੇ ਨੇ। ਕੀ ਕਰ ਸਕਦੇ ਹਾਂ? ਸੁਣੋ ਲੋਕਾਂ ਦੀ ਜ਼ੁਬਾਨੀ ਥੋੜ੍ਹਾ ਜਿਹਾ।
ਅਲਾ ਇਹਨਾਂ ਦੇ ਘਰ ਦੀ ਇਹ ਇਹ ਹੀ ਹਾਲਤ ਆ ਦੇ।
ਦੇਖੋ ਪਹਿਲਾਂ ਬਾਲਾ ਵੇਖ ਕੇ ਟੁੱਟੇ ਦੇ ਉੱਧਰ।
ਅਸੀਂ ਜੀ ਇਹ ਅਹ ਦਿਆਂਗੇ, ਗਰਾਟਾ ਦਿਆਂਗੇ, ਅਸੀਂ ਉਹ ਕਰਾਂਗੇ, ਹਜ਼ਾਰ ਹਜ਼ਾਰ ਰੁਪਇਆ ਦਿਆਂਗੇ, ਕੱਖ ਨਹੀਂ।
ਦੇਖ ਸਾਹਮਣੇ ਆ ਪੱਖਾ।
ਕੀ ਕੀ ਦੇਣਾ ਨੇ ਜਿਹਨਾਂ ਦੇ ਘਰਾਂ 'ਚ ਭੈਣ ਰੋਟੀ ਨਹੀਂ ਆ ਰਹੇ। ਐ ਐ ਐ ਹਾਲਤ ਇਹਨਾਂ ਦੀ। ਹੈਂ,
ਉਧਰ ਵੀ ਦੇਖੀ ਕਿਤੇ ਬਾਲਾ ਟੁੱਟੇ ਦਾ ਤੇ ਕੀ ਬਣੇਗਾ।
ਆ ਦੇ
ਛੱਤ ਵੀ ਦਿਖਾਈ।
ਇਹਨਾਂ ਨੂੰ ਦੌੜ ਦੌੜ ਕੇ ਆ ਦੇ, ਆ ਦੇ, ਇਹ ਕੀ ਹੁੰਦਾ?
ਚਾਚਾ ਉਰੇ
ਇਹ ਦੇ, ਇਹ ਦੇ, ਇਹ ਦੇ, ਹੈਂ, ਇਹ ਕੀ ਆ?
ਆ ਦੇ, ਆ ਦੇ।
ਇਹ ਦੇ, ਹੈਂ।
ਬਾਹਰ ਆ ਜਾ ਕਿਤੇ ਵੇਚੀ ਨਾ ਪਈ।
ਕਿਤੇ ਨਹੀਂ ਜੇ ਅਸੀਂ ਉਹ ਮਜ਼ਦੂਰਾਂ ਦੀ ਜਾਂ ਕਿਸੇ ਕਿਸਾਨਾਂ ਦੀ ਕਾਹਦੀ ਗੱਲ ਕਰਨੀ ਇਹਨਾਂ ਨੇ? ਕੀ ਦੇਣਾ ਇਹਨਾਂ ਨੂੰ? ਇਹ ਦੇਣਾ, ਇਹ ਦੇ।
ਦੇਖ ਕੀ ਬਣੇਗਾ ਹੈਂ।
ਹੈਂ, ਉਹ ਸਰਕਾਰਾਂ ਆਉਂਦੀਆਂ, ਕਿਸੇ ਨੂੰ ਦਿੰਦੇ ਆ ਜਾਂ ਕਿਸੇ ਕੋ ਜੇ ਵੋਟਾਂ ਮੰਗਦੇ ਨਾ, ਗਰੀਬ ਜਨਤਾ ਭੈਣ ਚੋ ਨਾ ਕੋ ਸੱਟਣ ਜੋਗਾ, ਨਾ ਉਹਨਾਂ ਨੂੰ ਕੋਈ ਆਮਦਨ, ਕੋਈ ਲੈਣ ਦੇਣ ਨਹੀਂ।
ਆ ਕੋਈ ਮਦਦ ਕਰੋ।
ਕਮ ਸੇ ਕਮ ਉਹਨਾਂ ਦੇ ਤਾਂ ਦੇਖੋ, ਆਹ ਦੇ ਅੱਡੇ ਅੱਡੇ ਖੱਡੇ ਨੇ ਅੰਦਰ। ਹੈਂ, ਇਹ ਦੇ, ਇਹ ਕੀ ਆ? ਦੇਖ, ਕੀ ਕਰੇਗਾ ਇਹ ਮਜ਼ਦੂਰ? ਰੋਟੀ ਕਮਾਏਗਾ ਕਿ ਜਾਂ ਉਹ ਆਪਣਾ ਉਹ ਦੇਖੇਗਾ? ਹੈਂ ਹਾਂ।
ਤੇ ਦੋਸਤੋ, ਕਹਿਣ ਦੀ ਗੱਲ ਨਹੀਂ, ਫੇਰ ਪੰਜਾਬੀ ਹੀ ਪੰਜਾਬੀ ਦੇ ਕੰਮ ਆਇਆ। ਪੰਜਾਬੀ ਹਮੇਸ਼ਾ ਹੀ ਦੂਰ ਲੱਖਾਂ ਕੋਹਾਂ ਦੀ ਦੂਰੀ ਤੇ ਜਾ ਕੇ ਵੀ ਲੋਕਾਂ ਦੀ ਮਦਦ ਕਰਦੇ ਨੇ, ਪਰ ਪੰਜਾਬੀਆਂ ਦੀ ਮਦਦ ਲਈ ਕੋਈ ਨਹੀਂ ਆਇਆ। ਸਿਰਫ ਤੇ ਸਿਰਫ ਪੰਜਾਬੀ ਹੀ ਪੰਜਾਬੀ ਦੇ ਕੰਮ ਆਇਆ। ਦੇਖੋ ਕਿਵੇਂ ਟਰਾਲੀਆਂ ਭਰ ਭਰ ਕੇ ਫਸਲਾਂ ਦੇ ਵਿੱਚੋਂ ਦੀ, ਡੂੰਘੇ ਪਾਣੀਆਂ ਦੇ ਵਿੱਚੋਂ ਦੀ ਟਰੈਕਟਰ ਟਰਾਲੀਆਂ ਭਰ ਭਰ ਕੇ ਰਾਸ਼ਨ ਤੇ ਨਾਲ ਨਾਲ ਪਸ਼ੂਆਂ ਦੇ ਲਈ ਚਾਰਾ ਵੀ ਲੈ ਕੇ ਪਹੁੰਚੇ। ਸੌ ਸੌ ਕਿਲੋਮੀਟਰ ਤੋਂ ਵੀ ਦੂਰ ਤੋਂ ਲੋਕ ਆ ਪਹੁੰਚੇ ਇਹਨਾਂ ਪਿੰਡਾਂ ਦੇ ਵਿੱਚ ਹੈਲਪ ਕਰਨ ਦੇ ਲਈ, ਪਰ ਪੰਜਾਬੀਆਂ ਤੋਂ ਇਲਾਵਾ ਕੋਈ ਨਹੀਂ ਵੜਿਆ। ਕੀ ਕਹਿਣਾ ਚਾਹੋਗੇ? ਕਮੈਂਟ ਜ਼ਰੂਰ ਕਰਿਓ ਪੰਜਾਬੀਆਂ ਦੇ ਲਈ।
ਮੈਂ ਧੰਨਵਾਦੀ ਹਾਂ ਇਹਨਾਂ ਵੀਰਾਂ ਦਾ ਜਿਹੜੇ ਕਿ ਕਿਹੜਾ ਪਿੰਡ ਸੀ ਆਪਣਾ? ਧਰਮੂ ਚੱਕ ਤੋਂ ਸੌ ਕਿਲੋਮੀਟਰ ਦੂਰ ਮਹਿਤੇ ਦੇ ਕੋਲੋਂ ਇੱਥੇ ਪਹੁੰਚੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਾਰਟੀ ਜਥੇਬੰਦੀ ਵੱਲੋਂ, ਜਿਹੜੇ ਪਿੰਡ ਦੇ ਲੋਕਾਂ ਦੇ ਲਈ, ਹੜ੍ਹ ਪੀੜਤਾਂ ਦੇ ਲੋਕਾਂ ਲਈ ਠੱਠੀ ਪਿੰਡ, ਠੱਠੀ ਫਰੀਦਪੁਰ ਪਿੰਡ ਵਿੱਚ ਪਹੁੰਚੇ ਨੇ। ਇਹਨਾਂ ਦਾ ਧੰਨਵਾਦ ਆ, ਦਿਲੋਂ ਸਲੂਟ ਆ ਇਹਨਾਂ ਨੂੰ। ਇਹ ਇੱਥੇ ਰਾਸ਼ਨ ਲੈ ਕੇ ਆਏ ਨੇ, ਡੰਗਰਾਂ ਦਾ ਚਾਰਾ ਲੈ ਕੇ ਆਏ ਨੇ, ਚੌਖਰ ਫੀਡ ਤੇ ਆਦਿ ਆਪਣੇ ਤੂੜੀ ਲੈ ਕੇ ਆਏ ਨੇ, ਦਾਲ, ਆਟਾ ਤੇ ਹੋਰ ਸਮਾਨ ਲੈ ਕੇ ਆਏ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਾਓ ਗੇਰ। ਮੈਂ ਫੇਰ ਆਏ ਨਾ ਅਸੀਂ ਹੁਣ ਉਹ ਉੱਥੋਂ ਪੀ ਕੇ ਆਏ ਆ, ਕਿੱਥੋਂ ਸੰਮੀ ਕੇ ਆਏ ਆ। ਹੁਣ ਅਸੀਂ ਬਾਬਾ ਕੁਮਾਰ ਟਰਾਲੀ ਵੱਲ ਨੂੰ ਰਲ ਮਿਲ ਰਲ ਮਿਲ ਕੇ ਆਏ, ਗੁਰਦੁਆਰੇ ਪਹੁੰਚਾ ਦਿਓ, ਠੀਕ ਹੈ।
ਤੇ ਜੇਕਰ ਗੱਲ ਕਰ ਲਈਏ ਡੇਰਾ ਬਾਬਾ ਨਾਨਕ ਦੀ, ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕੁਝ ਐਸੇ ਪਿੰਡ ਸੀ ਜਿਨ੍ਹਾਂ ਦੇ ਵਿੱਚ ਪਾਣੀ ਬਾਰਾਂ ਬਾਰਾਂ ਫੁੱਟ ਚੜ੍ਹ ਆਇਆ। ਜਦੋਂ ਬੰਨ੍ਹ ਟੁੱਟਿਆ ਤੇ ਪਾਣੀ ਇੰਨੀ ਤੇਜ਼ ਆਇਆ ਕਿ ਕੁਝ ਵੀ ਨਹੀਂ ਟਿਕਣ ਦਿੱਤਾ ਇਸ ਪਾਣੀ ਨੇ ਆਪਣੇ ਅੱਗੇ। ਕਰੋੜਾਂ ਰੁਪਈਆਂ ਦੀਆਂ ਕੋਠੀਆਂ ਰੁੜ ਗਈਆਂ, ਤਬਾਹ ਹੋ ਗਈਆਂ। ਸਾਹਮਣੇ ਤੁਸੀਂ ਇੱਕ ਕੋਠੀ ਦੇਖਦੇ ਪਏ ਹੋ, ਨਵੀਂ ਨਵੀਂ ਕੋਠੀ ਬਣਾਈ ਜਿਹੜੀ ਘੱਟੋ ਘੱਟ ਕਰੋੜ ਤੋਂ ਉੱਪਰ ਦੀ ਹੈ। ਕਰੋੜ ਤੋਂ ਉੱਪਰ ਦੀ ਲਾਗਤ ਨਾਲ ਬਣੀ ਇਹ ਕੋਠੀ, ਟੈਲਾਂ ਲੱਗੀਆਂ, ਪੱਥਰ ਲੱਗਿਆ, ਸਾਰਾ ਕੁਝ ਬਹਿ ਗਿਆ। ਕੋਠੀ ਐਸ ਤਰੀਕੇ ਨਾਲ ਡਿੱਗੀ ਕਿ ਕੁਝ ਨਾ ਪੁੱਛੋ। ਇੱਕ ਪਾਸਾ ਡਿੱਗ ਪਿਆ, ਦੂਜਾ ਸਾਰਾ ਹੀ ਬਹਿ ਗਿਆ। ਹੁਣ ਤੱਕ ਉਹ ਵੀ ਡਿੱਗਣ ਦੇ ਪੂਰੇ ਅਸਾਰ ਨੇ।
ਕੁਝ ਵੀਡੀਓ ਦੇ ਵਿੱਚ ਇਸ ਕੋਠੀ ਦਾ ਮਾਲਕ ਵੀਰ ਰੋਂਦਾ ਵੀ ਨਜ਼ਰ ਆਇਆ। ਬਸ ਇੱਕੋ ਹੀ ਗੱਲ ਕਹਾਂਗੇ ਕਿ ਮਦਦ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਕਰਿਓ ਉਸ ਵੀਰ ਦੀ, ਜਿਹਦੀ ਇੱਕ ਕਰੋੜ ਦੀ ਕੋਠੀ ਰੁੜ ਗਈ। ਉਹਦੇ ਕੀ ਹਾਲਾਤ ਹੋਣਗੇ, ਉਹਦੇ ਅੰਦਰ ਦੀਆਂ ਭਾਵਨਾਵਾਂ ਕੀ ਹੋਣਗੀਆਂ। ਉਸ ਵੀਰ ਦੀਆਂ ਗੱਲਾਂ ਤੋਂ ਇਹ ਵੀ ਲੱਗਿਆ ਕਿ ਉਸ ਵੀਰ ਨੇ ਲੱਖਾਂ ਲੋਕਾਂ ਦੀ ਮਦਦ ਕੀਤੀ, ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਟਰਾਲੀ ਟਰੈਕਟਰ ਖੜ ਕੇ ਕਿਹਾ ਜਾਂਦਾ ਹੈ ਕਿ ਉਹਨੇ ਬੰਨ ਬੰਨਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਪਾਣੀ ਅੱਗੇ ਜ਼ੋਰ ਚੱਲਿਆ। ਪਾਣੀ ਨੇ ਐਸੀ ਧੱਕ ਲਾਈ ਕਿ ਸਭ ਤੋਂ ਅੱਗੇ ਉਹਦੀ ਹੀ ਕੋਠੀ ਆਈ ਤੇ ਉਹਦੀ ਹੀ ਕੋਠੀ ਨੂੰ ਜਿਹੜਾ ਆ ਉਹ ਧੱਕ ਲੱਗ ਗਈ ਤੇ ਉਹਦੀ ਹੀ ਕੋਠੀ ਨੂੰ ਜਿਹੜਾ ਆ ਧੱਕ ਕੇ ਲੈ ਗਿਆ ਪਾਣੀ, ਬਹਾ ਦਿੱਤੀ ਉਹ ਕੋਠੀ, ਪੂਰੀ ਤਰ੍ਹਾਂ ਬਰਬਾਦ ਹੋ ਗਈ ਕੋਠੀ। ਲੰਗਰ ਪੰਜਾਬੀਆਂ ਵੱਲੋਂ ਚਲਾਏ ਜਾ ਰਹੇ ਨੇ, ਪਰ ਕਿੰਨੇ ਦਿਨ ਕੀ ਕਰਨਾ, ਰੋਟੀ ਤਾਂ ਅਸੀਂ ਖਾ ਲਾਂਗੇ, ਕਿਤੋਂ ਨਾ ਕਿਤੋਂ ਆ ਜਾਏਗੀ, ਪਰ ਜਿਹੜਾ ਵੱਡਾ ਨੁਕਸਾਨ ਹੋ ਗਿਆ, ਜਿਨ੍ਹਾਂ ਦੀਆਂ ਕੋਠੀਆਂ ਬਚੀਆਂ ਨੇ ਉਹਨਾਂ ਦੇ ਘਰਾਂ 'ਚ ਸਮਾਨ ਲੱਖਾਂ ਕਰੋੜਾਂ ਦਾ ਬਰਬਾਦ ਹੋ ਗਿਆ। ਬੈੱਡ ਤਰ ਗਏ, ਘਰਾਂ ਦਾ ਸਮਾਨ ਤਰ ਗਿਆ, ਮੰਜੇ ਫੁੱਲ ਗਏ, ਬਿਸਤਰੇ ਬਰਬਾਦ ਹੋ ਗਏ, ਪਾਉਣ ਵਾਲੇ ਕੱਪੜੇ ਵੀ ਬਰਬਾਦ ਹੋ ਗਏ। ਇੱਥੋਂ ਤੱਕ ਕਿ ਹਰ ਇੱਕ ਚੀਜ਼ ਦੀ ਬਰਬਾਦੀ ਜਿਹੜੀ ਏ ਉਹ ਕਰੋੜਾਂ ਨੂੰ ਦਰਸਾਉਂਦੀ ਪਈ ਏ। ਪਰ ਕੀ ਕਰ ਸਕਦੇ ਹਾਂ, ਹਾਲਾਤ ਨਾਜ਼ੁਕ ਨੇ। ਕਰੋ ਮਦਦ, ਖਾਸ ਕਰਕੇ ਘੋਨੇਵਾਲ ਪਿੰਡ ਦੀ, ਜੋ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਇਸ ਕੋਠੀ ਵਾਲੇ ਵੀਰ ਦੀ। ਇਹਨਾਂ ਦਾ ਨੰਬਰ ਜਿਹੜਾ ਆ ਉਹ ਕਿਤੋਂ ਨਾ ਕਿਤੋਂ ਲੈ ਕੇ ਤੁਸੀਂ ਜ਼ਰੂਰ ਕੋਸ਼ਿਸ਼ ਕਰੋ, ਚਾਹੇ ਡੇਰਾ ਬਾਬਾ ਨਾਨਕ ਘੋਨੇਵਾਲ ਪਿੰਡ ਦੇ ਵਿੱਚ ਪਹੁੰਚ ਕੇ ਮਦਦ ਕਰੋ, ਪਰ ਵੀਰ ਨੂੰ ਪੈਰਾਂ ਤੇ ਖੜਾ ਜ਼ਰੂਰ ਕਰ ਦਿਓ, ਕਿਉਂਕਿ ਵੀਰ ਦੇ ਅੱਥਰੂ ਦੇਖੇ ਨਹੀਂ ਜਾਂਦੇ ਸੀ ਜਦੋਂ ਵੀਰ ਰੋ ਰਿਹਾ ਸੀ। ਕੀ ਕਰ ਸਕਦੇ ਹਾਂ, ਬਸ ਅਰਦਾਸ ਕਰ ਸਕਦੇ ਹਾਂ ਤੇ ਤੁਹਾਡੇ ਅਗਾੜੀ ਬੇਨਤੀ ਕਰ ਸਕਦੇ ਹਾਂ ਕਿ ਜਿੰਨੀ ਮਦਦ ਹੋ ਸਕਦੇ ਐਨ ਆਰ ਆਈ ਵੀਰਾਂ ਵੱਲੋਂ ਇਸ ਵੀਰ ਨੂੰ ਖੜਾ ਕਰਨਾ, ਕਿਉਂਕਿ ਇਹਨੇ ਕਈਆਂ ਨੂੰ ਖੜਿਆਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਪਤਾ ਸੀ ਕਿ ਆਪਣਾ ਆਪ ਵੀ ਡਿੱਗ ਪੈਣਾ। ਬਸ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਹੋ ਸਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੀਰ ਦੀ ਵੱਧ ਤੋਂ ਵੱਧ ਘੋਨੇਵਾਲ ਜਾ ਕੇ ਲੋਕ ਮਦਦ ਕਰ ਸਕਣ। ਧੰਨਵਾਦ।